ਅੱਜ ਕੱਲ੍ਹ ਕਿਸਾਨ ਫਸਲਾਂ ਦੀ ਪੈਦਾਵਾਰ ਨੂੰ ਵਧਾਉਣ ਲਈ ਰਸਾਇਣਿਕ ਖਾਦ ਅਤੇ ਕੀਟਨਾਸ਼ਕਾਂ ਦੀ ਵੱਧ ਤੋਂ ਵੱਧ ਵਰਤੋਂ ਕਰ ਰਹੇ ਨੇ। ਇਸ ਕਾਰਨ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਪੰਜਾਬ ਦੇ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਪੱਖੋਵਾਲ ਵਿੱਚ ਕੁਲਰਾਜ ਫਾਰਮ ਪਿਛਲੇ ਦਸ ਸਾਲ ਤੋਂ ਜੈਵਿਕ ਖੇਤੀ ਕਰ ਰਿਹਾ ਹੈ। ਸਾਰਾ ਪਰਿਵਾਰ ਇਸੇ ਕੰਮ ਨੂੰ ਸਮਰਪਿਤ ਹੈ। ਇਸ ਫਾਰਮ ਦੀ ਮੁਖੀ ਰੁਪਿੰਦਰ ਕੌਰ ਨੂੰ ਫਲਾਂ ਦੀ ਰਾਣੀ ਕਿਹਾ ਜਾਂਦਾ ਹੈ।
ਤੋਂ ਸਟਾਰਟ ਕਰਿਆ ਸੀ, ਕਣਕ ਤੋਂ ਹੀ ਕਰਿਆ ਸੀ। ਉਸ ਤੋਂ ਬਾਅਦ ਅਸੀਂ ਫਰੂਟਿੰਗ ਦੇ ਵਿੱਚ ਆ ਗਏ। ਫਰੂਟ ਅਸੀਂ ਸੇਬਾਂ ਤੋਂ ਸਟਾਰਟ ਕਰਿਆ ਸੀ। ਹੁਣ ਸਾਡੇ ਕੋਲ ਕਰਦੇ ਕਰਾਉਂਦੇ ਫਿਫਟੀ ਪਲੱਸ ਫਰੂਟਸ ਵਰਾਇਟੀ ਹੈਗੀ ਆ ਸਾਡੇ ਕੋਲ, ਅਤੇ ਉਹਦੇ 'ਚ ਕਣਕ 'ਚ ਵੀ ਅਸੀਂ ਔਰਗੈਨਿਕ 'ਚ ਆ ਗਏ ਹਾਂ ਅਤੇ ਸੱਤ ਵਰਾਇਟੀਆਂ ਲੈ ਕੇ ਆਏ ਹਾਂ, ਬਿਲਕੁਲ ਦੇਸੀ ਨੇ। ਅਤੇ ਸਰ੍ਹੋਂ ਹੋ ਗਈ, ਮਤਲਬ ਕਾਫੀ ਫਸਲਾਂ ਨੇ ਜਿਹੜੀਆਂ ਸਾਡੇ ਕੋਲ, ਘੱਟੋ ਘੱਟ ਪੈਂਤੀ ਚਾਲੀ ਫਸਲਾਂ ਹੈਗੀਆਂ, ਮਤਲਬ ਸਿਆਲਾਂ ਦੀਆਂ ਅਤੇ ਗਰਮੀਆਂ ਦੋਨੋਂ ਐਡ ਕਰਕੇ, ਜਿਹਦੇ 'ਚ ਹਲਦੀ ਵੀ ਹੋ ਗਈ ਹੈ ਨਾ, ਮਿਲਟਸ ਹੋ ਗਏ ਅਤੇ ਫਰੂਟਸ ਤਾਂ ਹੋ ਹੀ ਗਏ, ਦਾਲਾਂ ਹੋ ਗਈਆਂ, ਸਬਜ਼ੀਆਂ ਹੋ ਗਈਆਂ। ਈਵਨ ਕਿ ਸਾਡੇ ਜਿਹੜੇ ਪਸ਼ੂ ਰੱਖੇ ਹੋਏ ਆ ਉਹ ਵੀ ਦੇਸੀ ਨੇ, ਉਹਨਾਂ ਦਾ ਜਿਹੜਾ ਚਾਰਾ ਉਹ ਵੀ ਔਰਗੈਨਿਕ ਅਸੀਂ ਕਰਦੇ ਹਾਂ।
ਐਮ ਏ ਅਤੇ ਬੀਐਡ ਰੁਪਿੰਦਰ ਕੌਰ ਨੇ ਕਰੋਨਾ ਤੋਂ ਪਹਿਲਾਂ ਦੋ ਹਜ਼ਾਰ ਸੋਲਾਂ ਵਿੱਚ ਦੋ ਏਕੜ ਖੇਤੀ ਤੋਂ ਸ਼ੁਰੂਆਤ ਕੀਤੀ ਅਤੇ ਅੱਜ ਸਾਰਾ ਪਰਿਵਾਰ ਨੌਕਰੀ ਛੱਡ ਇਸੇ ਕਿੱਤੇ ਵਿੱਚ ਲੱਗਿਆ ਹੋਇਆ ਹੈ। ਪਰਿਵਾਰ ਨੇ ਆਪਣੇ ਫਾਰਮ ਵਿੱਚ ਬਹੁਤ ਸਾਰੇ ਫਲਾਂ ਦੇ ਬੂਟੇ ਲਾਏ ਹੋਏ ਨੇ। ਰੁਪਿੰਦਰ ਕੌਰ ਨੇ ਦੱਸਿਆ ਕਿ ਅੱਜ ਸਾਡੇ ਕੋਲ ਬਹੁਤ ਕਿਸਮਾਂ ਦੇ ਫਲ ਅਤੇ ਸਬਜ਼ੀਆਂ ਤਿਆਰ ਨੇ, ਜੋ ਪੂਰੀ ਤਰ੍ਹਾਂ ਜੈਵਿਕ ਨੇ।
ਸਭ ਤੋਂ ਪਹਿਲਾਂ ਅਸੀਂ ਸੇਬ ਆ ਲਾਇਆ, ਅਨਾਰ ਹੈਗੇ ਸਾਡੇ ਕੋਲ, ਡਰੈਗਨ ਹੈਗੇ ਆ ਅਤੇ ਕਸ਼ਮੀਰੀ ਰੈੱਡ ਐਪਲ ਬੇਰ ਹੋ ਗਏ, ਕੇਲੇ ਹੋ ਗਏ। ਇਸ ਤਰ੍ਹਾਂ ਮਤਲਬ ਪੰਜਾਹ ਵਰਾਇਟੀਆਂ ਹੈਗੀਆਂ ਜੀ। ਟੋਟਲੀ ਜੋ ਪੰਜਾਬ 'ਚ ਹੋ ਸਕਦੇ ਆ ਉਹ ਸਾਰੇ ਫਰੂਟ ਨੇ। ਖੁਦ ਖੇਤਾਂ 'ਚ ਆਉਂਦੇ ਆ ਨਾ, ਜਿਵੇਂ ਜਿਵੇਂ ਕੋਈ ਪ੍ਰੋਬਲਮਸ ਆਉਂਦੀ ਸੀ ਅਸੀਂ ਕਿਸੇ ਨਾਲ ਜਾ ਕੇ ਸੋਲਵ ਕਰਦੇ ਸੀ, ਉੱਦਾਂ ਉੱਦਾਂ ਸਟੈਪ ਬਾਈ ਸਟੈਪ ਵੱਧਦੇ ਗਏ। ਪਰ ਫਿਰ ਅਸੀਂ ਟ੍ਰੇਨਿੰਗਸ ਵੀ ਲਈਆਂ ਸਕਿੱਲ ਡਿਵੈਲਪਮੈਂਟ ਤੋਂ, ਬੀ ਏ ਯੂ ਤੋਂ, ਅਤੇ ਆਪਣੇ ਸਿਫਟ ਡਿਪਾਰਟਮੈਂਟ ਆ ਉਹ ਤੋਂ ਵੀ ਲਈਆਂ, ਪੈਬੀ ਹੈ ਇੱਕ ਉਹਦੇ 'ਚ ਵੀ ਲਈਆਂ। ਮਤਲਬ ਇੱਦਾਂ ਅਸੀਂ ਘੱਟੋ ਘੱਟ ਨੌ ਦਸ ਟ੍ਰੇਨਿੰਗਸ ਲਈਆਂ ਨੇ, ਪ੍ਰੋਸੈਸ ਕਰਨ ਦੀਆਂ ਵੀ ਅਤੇ ਜੈਵਿਕ ਦੇ ਉੱਤੇ ਵੀ ਲਈਆਂ ਨੇ।
ਰੁਪਿੰਦਰ ਕੌਰ ਦਾ ਪੁੱਤਰ ਐਮ ਐਸ ਸੀ I T ਹੈ, ਜੋ ਇੱਕ ਸਾਲ ਨੌਕਰੀ ਕਰਨ ਤੋਂ ਬਾਅਦ ਪਿੰਡ ਆ ਕੇ ਆਪਣੇ ਪਰਿਵਾਰ ਦੇ ਨਾਲ ਖੇਤੀ ਹੀ ਕਰ ਰਿਹਾ ਹੈ। ਪਰਿਵਾਰ ਜੈਵਿਕ ਖੇਤੀ ਕਰਨ ਦੇ ਨਾਲ ਆਪਣੀ ਉਪਜ ਦੀ ਪ੍ਰੋਸੈਸਿੰਗ ਵੀ ਆਪ ਹੀ ਕਰਦਾ ਹੈ।
ਅਸੀਂ ਮੰਡੀ ਨਹੀਂ ਲੈ ਕੇ ਜਾਂਦੇ, ਜਿੱਕਣ ਹੁਣ ਕਣਕ ਆ ਉਹਦਾ ਆਟਾ ਜਾਂ ਦਲੀਆ ਜਾਂ ਬਿਸਕਿਟ ਬਣਾਉਂਦੇ ਹਾਂ, ਮਿਲਟਸ ਹੋ ਗਏ ਉਹ ਵੀ ਪ੍ਰੋ ਪ੍ਰੋਸੈਸਿੰਗ ਕਰਕੇ ਕਰਦੇ ਹਾਂ, ਜਿਵੇਂ ਨੂਡਲਸ ਬਣਾ ਲਈਆਂ, ਉਹਨਾਂ ਪੋਹੇ ਬਣਾ ਲਏ। ਫਰੂਟਸ ਤਾਂ ਐਜ਼ it is ਕਈ ਵਾਰ ਚਲੇ ਵੀ ਜਾਂਦੇ ਆ, ਪਰ ਜਦ ਜ਼ਿਆਦਾ ਹੁੰਦੇ ਆ ਉਹਦਾ ਵੀ ਜੈਮ ਵਗੈਰਾ, ਜੂਸ ਵਗੈਰਾ ਅਸੀਂ ਸਪਲਾਈ ਕਰਦੇ ਹਾਂ ਉਹ ਵੀ। ਅਤੇ ਬਾਕੀ ਹੋ ਗਏ ਆਪਣੀਆਂ ਦਾਲਾਂ, ਉਹ ਵੀ ਅਸੀਂ ਆਪ ਹੀ ਮਾਰਕੀਟਿੰਗ ਕਰਦੇ ਹਾਂ, ਮਤਲਬ ਡਾਇਰੈਕਟ ਕਸਟਮਰ ਕੋਲ ਹੀ ਜਾਂਦੀਆਂ ਸਾਡੀਆਂ। ਹਾਲੇ ਨੂੰ ਪੰਜਾਬ ਐਗਰੋ ਤੋਂ ਰਜਿਸਟਰਡ ਹਾਂ ਅਸੀਂ। ਹਾਂਜੀ, ਅਸੀਂ ਵੇਰਕਾ ਦੇ ਸਟਾਲ ਲੱਗਦਾ ਸਾਡਾ ਇੱਕ, ਵੇਰਕਾ 'ਚ ਲਵਾਉਂਦਾ ਆਪਣਾ ਪੰਜਾਬ ਐਗਰੋ ਵਾਲੇ ਲਵਾਉਂਦੇ ਸਾਤੋਂ, ਪਰ ਅਸੀਂ ਡਾਇਰੈਕਟ ਕਸਟਮਰ ਵੀ ਸਾਡੇ ਕੋਲ ਕਾਫੀ ਨੇ ਜਿਹੜੇ ਫਾਰਮ ਦੇ ਉੱਤੇ ਲੈ ਕੇ ਜਾਂਦੇ ਆ ਅਤੇ ਜਿਹੜੇ ਮਤਲਬ ਪੱਕੇ ਹੀ ਹੋ ਗਏ, ਉਹਨਾਂ ਨੂੰ ਅਸੀਂ ਘਰ ਵੀ ਡਿਲੀਵਰ ਵੀ ਕਰਵਾ ਦਿੰਦੇ ਹਾਂ ਸਮਾਨ, ਡੇਲੀ ਬੇਸ 'ਤੇ ਕਰਵਾਉਂਦੇ ਹਾਂ। ਲੇਕਿਨ ਦੁੱਧ ਵੀ ਸਾਡਾ ਜਾਂਦਾ ਅਤੇ ਹੋਰ ਵੀ ਸਮਾਨ ਜਿਹੜਾ ਅਸੀਂ ਔਨਲਾਈਨ ਗਰੁੱਪਸ ਬਣਾਏ ਹੋਏ ਆ, ਜਿਹਨੂੰ ਕੋਈ ਡਿਮਾਂਡ ਹੁੰਦੀ ਆ, ਆਪਣੀ ਡਿਮਾਂਡ ਪਾ ਦਿੰਦੇ ਜੀ, ਅਸੀਂ ਉਹਦੀ ਡਿਲੀਵਰੀ ਕਰਵਾ ਦਿੰਦੇ।
ਇਹ ਪਰਿਵਾਰ ਜੈਵਿਕ ਖੇਤੀ ਕਰਕੇ ਜਿੱਥੇ ਚੰਗਾ ਮੁਨਾਫਾ ਕਮਾ ਰਿਹਾ ਹੈ। ਰੁਪਿੰਦਰ ਕੌਰ ਦੇ ਪੁੱਤਰ ਜਪਨੀਤ ਸਿੰਘ ਨੇ ਦੱਸਿਆ ਹੈ ਕਿ ਅਸੀਂ ਲਗਾਤਾਰ ਜੈਵਿਕ ਖੇਤੀ ਨਾਲ ਜੁੜੇ ਹੋਏ ਹਾਂ। ਉਹਨਾਂ ਦੱਸਿਆ ਕਿ ਮੈਂ ਐਮ ਐਸ ਸੀ I T ਕੀਤੀ ਹੋਈ ਹੈ। ਉਸ ਤੋਂ ਬਾਅਦ ਡੇਢ ਸਾਲ ਬੈਂਕਿੰਗ ਸੈਕਟਰ ਵਿੱਚ ਨੌਕਰੀ ਕੀਤੀ, ਜੋ ਛੱਡ ਕੇ ਆਪਣੀ ਮਾਤਾ-ਪਿਤਾ ਨਾਲ ਖੇਤੀ ਕਰਨ ਲੱਗਿਆ। ਜਪਨੀਤ ਨੇ ਕਿਹਾ ਹੈ ਕਿ ਉਹਨਾਂ ਦੀ ਜੈਵਿਕ ਖੇਤੀ ਲਾਹੇਵੰਦ ਹੋਵੇ, ਉਸ ਲਈ ਉਸ ਬਾਰੇ ਟ੍ਰੇਨਿੰਗ ਜ਼ਰੂਰ ਲੈਂਦੇ ਹਾਂ।
ਕੰਮ ਹੈਗਾ ਜੀ ਪ੍ਰੋਸੈਸਿੰਗ ਦਾ, ਮਤਲਬ ਜਿਹੜਾ ਰੋਅ ਪ੍ਰੋਡਕਟ ਆਉਂਦਾ ਆਪਾਂ ਉਹਦੀ ਪ੍ਰੋਸੈਸਿੰਗ ਕਰਕੇ ਉਦੋਂ ਅਗਾਂਹ ਸੇਲ ਆਊਟ ਕਰਦੇ ਹਾਂ ਉਹਦੇ 'ਤੇ।
ਫਿਰ ਤੁਸੀਂ ਸੋਸ਼ਲ ਮੀਡੀਆ ਤੇ ਮਾਰਕੀਟਿੰਗ ਕਰਦੇ ਹੋ ਕਿੱਦਾਂ? WhatsApp ਤੇ ਗਰੁੱਪ ਬਣੇ ਹੋਏ ਨੇ?
WhatsApp 'ਤੇ ਗਰੁੱਪ ਬਣੇ ਹੋਏ ਜੀ ਆਪਣੇ, ਉਹਦੇ 'ਤੇ ਆਪਾਂ ਪਾ ਦਿੰਦੇ ਵੀ ਜਿਹੜੀ ਚੀਜ਼ ਆਪਣੇ ਕੋਲ ਅਵੇਲੇਬਲ ਹੁੰਦੀ ਹੈ ਅਤੇ ਉਹਦੇ ਥਰੂ ਸਰਕੂਲੇਟ ਕਰ ਲਈਦਾ ਆਪਾਂ ਜਿਹੜਾ ਕੋਈ ਆਪਣਾ ਪ੍ਰੋਡਕਟ।
ਤੁਸੀਂ ਪ੍ਰੋਸੈਸਿੰਗ ਦੀ ਕਿਤੋਂ ਟ੍ਰੇਨਿੰਗ ਵੀ ਲਈ ਹੈ ਸਪੈਸ਼ਲ ਜਾਂ ਫਿਰ?
ਅੱਡ ਅੱਡ ਟ੍ਰੇਨਿੰਗਾਂ ਲਈਆਂ, ਜਿਵੇਂ ਹਨੀ ਦਾ ਹੋ ਗਿਆ ਜੀ ਅਤੇ ਮਸ਼ਰੂਮ ਦਾ ਹੋ ਗਿਆ ਜੀ। ਉੱਦਾਂ ਟ੍ਰੇਨਿੰਗ ਜਿਹੜੀ ਮਤਲਬ ਸਾਨੂੰ ਲੱਗਦੀ ਹੈ ਵੀ ਕੰਪੈਟੀਬਲ ਆ ਸਾਡੇ ਇਹਦੀ ਫੀਲਡ ਦੇ ਅਕੋਰਡਿੰਗ, ਅਸੀਂ ਉੱਦਾਂ ਦੀ ਟ੍ਰੇਨਿੰਗ ਲੈ
ਤੇ ਕਿਹੜੀ ਕਿਹੜੀ ਚੀਜ਼ ਦੀ ਪ੍ਰੋਸੈਸਿੰਗ ਕਰਦੇ ਹੋ, ਉਹਦੇ ਬਾਰੇ?
ਕਣਕ ਦੀ ਹੋ ਗਈ ਪ੍ਰੋਸੈਸਿੰਗ, ਫਰੂਟਸ ਦੀ ਹੋ ਗਈ, ਦਾਲਾਂ ਹੋ ਗਈਆਂ ਜੀ, ਅਤੇ ਜਿਵੇਂ ਕਣਕ ਨੂੰ ਆਪਾਂ ਦਲੀਆ ਹੋ ਗਿਆ, ਆਟਾ ਹੋ ਗਿਆ, ਬਿਸਕੁਟ ਵਗੈਰਾ ਹੋ ਗਿਆ। ਜਿੱਦਾਂ ਦੀ ਕਸਟਮਰ ਦੀ ਡਿਮਾਂਡ ਆਪਾਂ ਉੱਦਾਂ ਉਹਨੂੰ ਕਰ ਲੈਂਦੇ ਹਾਂ।
ਰੁਪਿੰਦਰ ਕੌਰ ਦਾ ਸੁਪਨਾ ਹੈ ਕਿ ਉਹ ਆਪਣੇ ਫਾਰਮ ਨੂੰ ਖੇਤੀ ਟੂਰਿਜ਼ਮ ਦੇ ਤੌਰ ਉੱਤੇ ਇਸਤੇਮਾਲ ਕਰੇ ਅਤੇ ਨੌਜਵਾਨ ਉਹਨਾਂ ਦੇ ਖੇਤ ਵਿੱਚ ਆ ਕੇ ਵੇਖਣ ਕਿ ਕਿਸ ਤਰ੍ਹਾਂ ਪੰਜਾਬ ਦੀ ਮਿੱਟੀ ਕਿੰਨੀ ਜ਼ਰਖੇਜ਼ ਹੈ, ਕਿ ਇੱਥੇ ਹਰ ਫਸਲ, ਹਰ ਸਬਜ਼ੀ, ਹਰ ਫਲ, ਭਾਵੇਂ ਉਹ ਵਾਤਾਵਰਣ ਦੇ ਉਲਟ ਹੀ ਹੋਵੇ, ਉਹ ਵੀ ਉਗਾਇਆ ਜਾ ਸਕਦਾ ਹੈ। ਸੋ ਇਸ ਪਰਿਵਾਰ ਦਾ ਆਧੁਨਿਕ ਖੇਤੀ ਪ੍ਰਤੀ ਉਹਨਾਂ ਦਾ ਜਜ਼ਬਾ ਅਤੇ ਲਗਨ ਵਾਕਈ ਕਾਬਿਲੇ ਤਾਰੀਫ ਹੈ। ETV Bharat ਲਈ ਲੁਧਿਆਣਾ ਤੋਂ ਵਰਿੰਦਰ ਥਿੰਦ ਦੀ ਰਿਪੋਰਟ।